ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜੜ੍ਹੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਵੇ ਨੇ, ਉਹਨਾਂ ਨੂੰ ਬਹੁਤ ਛੇਤੀ, ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ, ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ। ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ।
ਜੱਗੂ ਭਗਵਾਨਪੁਰੀਆ ਗੈਂਗ ਦੇ ਗੈਂਗਸਟਰ ਮਾਨਿਕ ਵਾਸੀ ਛੇਹਰਟਾ ਨਾਲ ਬਟਾਲਾ ਪੁਲਿਸ ਦੀ ਪਿੰਡ ਕੁੱਲੀਆਂ ਨਜ਼ਦੀਕ ਆਹਮੋ ਸਾਹਮਣੇ ਮੁੱਠਭੇੜ ਹੋਈ। ਇਸ ਦੌਰਾਨ ਜਿੱਥੇ ਪੁਲਿਸ ਦੀ ਗੋਲੀ ਲੱਗਣ ਨਾਲ ਗੈਂਗਸਟਰ ਮਾਨਿਕ ਜ਼ਖਮੀ ਹੋ ਗਿਆ, ਉੱਥੇ ਹੀ ਉਸ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਜ਼ਿਕਰਯੋਗ ਹੈ ਕਿ ਬਟਾਲਾ ਦੇ ਡੇਰਾ ਰੋਡ ਤੇ ਜਸਜੀਤ ਸਿੰਘ ਉਰਫ ਦੀਪਾ ਨੂੰ ਖੋਖਰ ਪੈਲੇਸ ਦੇ ਸਾਹਮਣੇ ਪੰਜ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਬਾਰਡਰ ਰੇਂਜ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਦੋ ਗੈਂਗਸਟਰਾਂ ਨੂੰ ਪਹਿਲਾਂ ਹੀ ਕਾਬੂ ਕਰ ਲਿਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਗੈਂਗਸਟਰ ਮਾਣਿਕ ਦੇ ਕੁੱਲੀਆਂ ਨਜ਼ਦੀਕ ਹੋਣ ਦੀ ਇਤਲਾਹ ਮਿਲੀ ਸੀ। ਉਨ੍ਹਾਂ ਕਿਹਾ ਕਿ ਜਦੋਂ ਪੁਲਿਸ ਨੇ ਮਾਣਿਕ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ ਤੇ ਇਸ ਦੌਰਾਨ ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੌਰਾਨ ਮਾਣਿਕ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਉਨ੍ਹਾਂ ਖੁਲਾਸਾ ਕੀਤਾ ਕਿ ਮ੍ਰਿਤਕ ਜਸਜੀਤ ਉਰਫ ਦੀਪਾ ਦਾ ਕਤਲ ਵੀ ਜੱਗੂ ਭਗਵਾਨਪੁਰੀਆ ਗੈਂਗ ਅਤੇ ਡੋਨੀ ਬੱਲ ਗੈਂਗ ਦੀ ਆਪਸੀ ਗੈਂਗਵਾਰ ਦਾ ਨਤੀਜਾ ਹੈ।
ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇੱਥੇ ਦੀਪ ਚੀਮਾ ਦਾ ਕਤਲ ਹੋਇਆ ਸੀਗਾ ਖੋਖਰ ਪੈਲੇਸ ਦੇ ਨੇੜੇ, ਜਿਸ ਦੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਤਾਬੜਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ। ਉਸ ਦਿਨ ਤੋਂ ਹੀ ਜੇਰੇ ਨਿਗਰਾਨੀ SSP Batala, SPD, DSP Sanjeev city, ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਸੀ ਤੇ ਅਸੀਂ ਇਹਨਾਂ ਨੂੰ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਇਡੈਂਟੀਫਾਈ ਕਰਨ ਦਾ। ਹੁਸ਼ਿਆਰਪੁਰ ਪੁਲਿਸ, ਏਜੀਟੀਐਫ ਨੇ ਪਹਿਲਾਂ ਤੇ ਬਟਾਲਾ ਪੁਲਿਸ ਨੇ ਰਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ, ਹਰਿੰਦਰ ਹੈਰੀ ਤੇ ਜੋਗਿੰਦਰ ਸੇਵੀ, ਜਿਹੜੇ ਕਲਾਨੌਰ ਗੁਰਦਾਸਪੁਰ ਦੇ ਨੇ। ਉਸ ਤੋਂ ਬਾਅਦ ਜਿਹੜੇ ਤਿੰਨ, ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਣਪਛਾਤੇ ਸੀਗੇ, ਇਹਨਾਂ ਨੇ ਬਟਾਲਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕੜੀ ਨਾਲ ਕੜੀ ਜੋੜ ਕੇ ਉਹਨਾਂ ਦੀ ਸ਼ਨਾਖਤ ਕੀਤੀ ਹੈਗੀ ਹੈ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪ੍ਰਿਟ ਹੈ, ਮਾਣਿਕ ਹੈਗਾ, ਉਹ ਜਿਹੜੇ ਸਬ ਇੰਸਪੈਕਟਰ ਸੁਖਜਿੰਦਰ ਸੀ, ਇਹਨਾਂ ਨੂੰ ਇੱਕ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਇੱਧਰ ਕੁੱਲੀਆਂ ਪਿੰਡ ਵੱਲੋਂ ਇੱਧਰ ਆ ਰਿਹਾ, ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ। ਟਰੈਪ ਬਹੁਤ ਅੱਛੀ ਤਰ੍ਹਾਂ, ਬਹੁਤ ਸੁਨਿਸ਼ਚਿਤ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਇੱਕ ਟਰੈਪ ਲੇ ਕੀਤਾ ਗਿਆ ਸੀਗਾ। ਇਮੀਡੀਏਟਲੀ ਇਸ ਨੇ ਸਾਰੇ ਬਾਲਾਤਰ ਅਫਸਰਾਂ ਨੂੰ ਇਸ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਹੀ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅੰਨ੍ਹੇਵਾਹ ਫਾਇਰਿੰਗ, ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ, ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ in exchange of fire, but he has been arrested ਤੇ ਉਸ ਨੂੰ ਜੇਰੇ ਇਲਾਜ ਉੱਥੇ ਜਿਹੜਾ ਨੇੜਾ ਹਸਪੀਟਲ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ।
ਸਰ, ਪਹਿਲਾਂ ਵੀ ਮਾਮਲੇ ਦਰਜ ਨੇ ਇੱਥੇ?
ਇਹ ਮਾਣਿਕ ਹੁਣ ਜਿਹੜਾ ਪਤਾ ਲੱਗਿਆ ਹਲੇ ਫਿਲਹਾਲ ਕਿ ਇਹ ਛੇਹਰਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ। ਇਹਦੇ ਉੱਤੇ ਦੋ 307 ਦੇ ਪਰਚੇ ਦਰਜ ਨੇ, ਕ੍ਰਿਮੀਨਲ ਰਿਕਾਰਡ ਹੈ ਤੇ ਜੱਗੂ ਭਗਵਾਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧ ਸੀਗਾ। ਇਸ ਨੂੰ ਫੋਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ, ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਵਾਲਾ, ਉਹ ਹੈਂਡਲ ਕਰ ਰਹੇ ਸੀ। ਇਹਨਾਂ ਦੀ ਜਿਹੜਾ ਇਹਨਾਂ ਦੀ ਆਪਸ 'ਚ ਜਿਹੜੀ ਡੋਨੀ ਬੱਲ ਤੇ ਮੰਨੂ ਘਨਸ਼ਾਮਪੁਰੀ ਇੱਕ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ, ਇਹ ਦੀਪ ਚੀਮਾ ਉਹਦੀ ਕੈਜੂਅਲਟੀ ਹੈਗਾ।
ਸਰ, ਇੱਕ ਜਿਹੜੀ ਗੈਂਗਵਾਰ ਚੱਲ ਰਹੀ ਹੈ, ਇਹ ਵਰਚਸਵ ਦੀ ਇਹਨਾਂ ਦੀ ਲੜਾਈ ਵੀ ਹੈ ਜੀ? ਸੋਸ਼ਲ ਮੀਡੀਆ ਤੇ ਬਹੁਤ ਅੱਜ ਕੱਲ੍ਹ ਪੋਸਟਾਂ ਪੈਣ ਲੱਗ ਪਈਆਂ ਇਹਨਾਂ ਦੀਆਂ ਆਪਸ 'ਚ।
ਵਰਚਸਵ ਦੀ ਲੜਾਈ ਹੈ, ਐਕਸਟੋਰਸ਼ਨ, ਦਹਿਸ਼ਤ ਦਾ ਮਾਹੌਲ, ਜਿਵੇਂ ਆਪਦੇ ਵੱਲੋਂ ਇਹ ਆਪਣੀ ਟੈਰੀਟਰੀ ਨੂੰ ਵੀ ਐਕਸਟੋਰਸ਼ਨ ਹੋਰ ਕਰ ਸਕੀਏ, ਅਸੀਂ ਆਪਣੇ ਗੈਰ ਕਾਨੂੰਨੀ ਧੰਦਿਆਂ ਨੂੰ ਹੋਰ ਬੜਾਵਾ ਦੇ ਸਕੀਏ। ਪਰ ਇੱਥੇ ਮੈਂ ਆਪਦੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜੜ੍ਹੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਵੇ ਨੇ, ਉਹਨਾਂ ਨੂੰ ਬਹੁਤ ਛੇਤੀ, ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ, ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ। ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ।